ਹਾਂਜੀ, ਜੋ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਮਨੁੱਖ ਅਤੇ ਇੱਕ ਕੀੜੀ 'ਤੇ ਆਧਾਰਿਤ ਹੈ। ਭਾਵ ਕਿ ਮਨੁੱਖ ਨਾਲੋਂ ਕੀੜੀ ਬਹੁਤ ਸੂਝਵਾਨ, ਸਿਆਣੀ ਅਤੇ ਆਪਣੇ ਦਿਲ ਵਿੱਚ, ਹਿਰਦੇ ਵਿੱਚ ਹੈ ਦਇਆ ਪਿਆਰ ਰੱਖਣ ਵਾਲੀ ਹੁੰਦੀ ਹੈ। ਸੋ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਕਿ ਇੱਕ ਨਿੱਕੀ ਜਿਹੀ ਖੁੱਡ ਦੇ ਵਿੱਚ ਹਜ਼ਾਰਾਂ ਕੀੜੀਆਂ ਇਕੱਠੀਆਂ ਰਹਿੰਦੀਆਂ। ਉਹਨਾਂ ਸਾਰੀਆਂ ਦਾ ਇੱਕ ਦੂਜੇ ਲਈ ਬਹੁਤ ਪਿਆਰ ਸਤਿਕਾਰ ਹੁੰਦਾ ਆਪਣੇ ਹਿਰਦੇ ਦੇ ਵਿੱਚ। ਬੇਸ਼ੱਕ ਕੀੜੀ ਦਾ ਸਰੀਰ ਛੋਟਾ ਹੁੰਦਾ ਹੈ, ਪਰ ਉਸ ਦਾ ਦਿਲ ਤੇ ਹਿਰਦਾ ਬਹੁਤ ਜ਼ਿਆਦਾ ਵੱਡਾ ਹੁੰਦਾ ਹੈ। ਤੇ ਜੇ ਦੂਜੇ ਪਾਸੇ ਆਪਾਂ ਮਨੁੱਖ ਦੀ ਗੱਲ ਕਰੀਏ, ਉਹਦਾ ਸਰੀਰ ਤਾਂ ਬਹੁਤ ਵੱਡਾ ਹੁੰਦਾ ਹੈ, ਪਰ ਉਸ ਦਾ ਹਿਰਦਾ, ਜਿਹੜਾ ਦਿਲ ਆ, ਉਹ ਬਹੁਤ ਛੋਟਾ ਹੁੰਦਾ ਹੈ। ਤੇ ਮਕਾਨ ਵੀ ਬਹੁਤ ਵੱਡਾ ਹੁੰਦਾ ਖੁੱਡ ਤੋਂ, ਪਰ ਉਸ ਦੇ ਹਿਰਦੇ ਦਿਲ ਵਿੱਚ ਕੋਈ ਪਰਿਵਾਰ ਲਈ, ਮਾਂ ਪਿਓ ਲਈ, ਭੈਣ ਭਰਾਵਾਂ ਲਈ, ਸੱਸ ਨੂੰਹ ਦਾ, ਨੂੰਹ ਸੱਸ ਦਾ ਇੱਕ ਦੂਜੇ ਲਈ ਕੋਈ ਪਿਆਰ ਸਤਿਕਾਰ ਨਹੀਂ ਹੁੰਦਾ, ਕਿਉਂਕਿ ਹਿਰਦਾ ਦਿਲ ਬਹੁਤ ਛੋਟਾ ਹੁੰਦਾ ਹੈ। ਇਸ ਲਈ ਮੈਂ ਤਾਂ ਇਹੀ ਹੀ ਕਹੂੰਗਾ ਕਿ ਜੇ ਇੱਕ ਪਰਿਵਾਰ ਦੇ ਵਿੱਚ ਇੱਕ ਬੰਦਾ ਆਪਣੇ ਭਰਾ ਲਈ, ਚਾਹੇ ਉਹ ਵੱਡਾ ਚਾਹੇ ਛੋਟਾ, ਉਹਦੇ ਲਈ ਆਪਣੇ ਹਿਰਦੇ ਵਿੱਚ ਕੋਈ ਜਗ੍ਹਾ ਨਹੀਂ ਰੱਖਦਾ ਪਿਆਰ ਸਤਿਕਾਰ ਦੀ, ਆਪਣੇ ਮਾਂ ਪਿਓ ਲਈ, ਆਪਣੀ ਭੈਣ ਵਾਸਤੇ ਪਿਆਰ ਸਤਿਕਾਰ ਨਹੀਂ ਰੱਖਦਾ, ਸਿਰਫ ਆਪਣੀ ਮੈਂ ਮੈਂ, ਮੇਰੇ ਮੇਰੇ ਵਿੱਚ ਹੀ ਤੁਰਿਆ ਫਿਰਦਾ ਵੀ ਜੋ ਕਰਦਾ ਮੈਂ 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 ਕਰਦਾ, ਜੋ ਕੁਛ ਹੈ ਸਾਰਾ ਮੇਰਾ, ਤੁਹਾਡਾ ਇੱਥੇ ਕਿਸੇ ਦਾ ਕੁਛ ਨਹੀਂ। ਸੋ ਉਹਦੇ ਨਾਲੋਂ ਤਾਂ ਕੀੜੀ ਬਹੁਤ ਚੰਗੀ ਹੈ। ਉਹ ਇੱਕ ਨਿੱਕੀ ਜਿਹੀ ਖੁੱਡ ਦੇ ਵਿੱਚ ਹਜ਼ਾਰਾਂ ਕੀੜੀਆਂ ਨਾਲ ਰਹਿੰਦੀ, ਕਿਸੇ ਨਾਲ ਲੜਦੀ ਨਹੀਂ, ਝਗੜਦੀ ਨਹੀਂ, ਕੋਈ ਮੈਂ ਮੈਂ ਨਹੀਂ, ਕੋਈ ਮੇਰਾ ਮੇਰਾ ਨਹੀਂ। ਸਾਰੀਆਂ ਕੀੜੀਆਂ ਇੱਕ ਦੂਜੇ ਦੇ ਨਾਲ ਪਿਆਰ ਤੇ ਸਤਿਕਾਰ ਨਾਲ ਰਹਿੰਦੀਆਂ। ਪਰ ਇੱਧਰ ਦੋ ਸਕੇ ਭਰਾ ਹੋਣ, ਦੋਨਾਂ ਦੀ ਨਹੀਂ ਬਣਦੀ, ਮਾਂ ਪਿਓ ਨਾਲ ਨਹੀਂ ਬਣਦੀ, ਭੈਣ ਭਰਾ ਦੀ ਨਹੀਂ ਬਣਦੀ, ਸੱਸ ਨੂੰਹ ਦੀ ਨਹੀਂ ਬਣਦੀ। ਸਾਰਿਆਂ ਦੀ ਮੈਂ ਮੈਂ, ਮੇਰੇ ਮੇਰੇ ਵਿੱਚ ਜ਼ਿੰਦਗੀ ਵਿਅਰਥ ਗਈ ਹੈ। ਸੋ ਸਤਿਕਾਰਯੋਗ ਵੀਰੋ, ਭੈਣੋ, ਭਰਾਵੋ, ਬਜ਼ੁਰਗੋ, ਮਾਤਾਵੋ, ਇਸ ਤੋਂ ਸਾਨੂੰ ਸਿੱਖਿਆ ਇਹ ਮਿਲਦੀ ਹੈ, ਕੀੜੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਸਾਨੂੰ ਪਰਿਵਾਰ ਦੇ ਵਿੱਚ ਕਿੰਤੂ ਪਰੰਤੂ ਕੀਤੇ ਤੋਂ ਬਿਨਾਂ ਪਿਆਰ ਸਤਿਕਾਰ ਨਾਲ ਰਹਿਣਾ ਚਾਹੀਦਾ। ਜਿੰਨਾ ਵੀ ਪਰਿਵਾਰ ਸਾਡਾ ਐਡੇ ਵੱਡੇ ਮਕਾਨ ਵਿੱਚ ਰਹਿ ਰਿਹਾ ਹੁੰਦਾ, ਉਹਨਾਂ ਪ੍ਰਤੀ ਸਾਡੇ ਹਿਰਦੇ ਵਿੱਚ ਹੈ ਦਇਆ ਭਾਵਨਾ ਹੋਣੀ ਚਾਹੀਦੀ ਹੈ। ਸੋ ਇਸ ਲਈ ਦਾਸ ਨੇ ਇਸ ਕਹਾਣੀ ਕਹਿ ਲਓ, ਸਾਖੀ ਕਹਿ ਲਓ, ਇਹਨੂੰ ਇਹ ਹੀ ਨਾਂ ਦਿੱਤਾ ਹੈ ਕਿ ਜਿਹੜਾ ਮਨੁੱਖ ਹੈ ਉਹਦੇ ਨਾਲੋਂ ਕੀੜੀ ਬਹੁਤ ਹਿਰਦਿਆ ਵਾਲੀ ਹੁੰਦੀ ਹੈ, ਬਹੁਤ ਵੱਡੀ ਹੁੰਦੀ ਹੈ, ਨੇਕ ਦਿਲ ਵਾਲੀ ਹੁੰਦੀ ਹੈ। ਸੋ ਸੋਨੂੰ ਵੀ ਜੇ ਇਸ ਸਾਖੀ ਤੋਂ, ਇਸ ਕਹਾਣੀ ਤੋਂ ਕੋਈ ਸਿੱਖਿਆ ਮਿਲੀ ਹੋਵੇ ਤਾਂ ਕਿਰਪਾ ਕਰਕੇ ਮੇਰੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਵੀ ਦਾਸ ਕੋਈ ਵੀਡੀਓ ਪਾਉਂਦਾ ਰਹਿੰਦਾ ਹੈ, ਉਸ ਦੇ ਵਿੱਚੋਂ ਕੋਈ ਨਾ ਕੋਈ, ਕੋਈ 20-50 ਵੀਡੀਓ ਦੇ ਵਿੱਚ ਕੋਈ ਇੱਕ ਅੱਧੀ ਕੰਮ ਦੀ ਗੱਲ ਤੁਹਾਡੇ ਕੋਲੇ ਪਹੁੰਚ ਜਾਂਦੀ ਹੈ, ਤਾਂ ਉਸ ਦੇ ਨਾਲ ਤੁਹਾਨੂੰ ਬਹੁਤ ਲਾਭ ਜਾਂ ਤੁਹਾਡਾ ਜੀਵਨ ਸੁਖਾਲਾ ਹੋ ਜਾਂਦਾ ਹੈ। ਸੋ ਕਿਰਪਾ ਕਰਕੇ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।